ਹੁੰਦੀ ਤਾਂ ਹੈਗੀ ਆ ਯਾਰ ਭੈਣ ਚੋਦ ਦੀ।
ਬੜੀ ਸਖਤਾਈ ਕੀਤੀ ਹੋਈ ਆ ਭੈਣ ਚੋਦ।
ਉਹ ਬਾਹਰ ਕਿਤੇ ਬਾਹਰ ਜਾ। ਉਹ ਬਾਪੂ ਇੱਧਰ ਆਇਆ, ਇੱਧਰ ਆਇਆ।
ਪੱਤਾ ਦੇ, ਪੱਤਾ, ਪੱਤਾ ਦੇ ਦੇ,
ਕਿੰਨੇ ਚਲੋ ਫੜਾਏ ਫੜਾਏ ਨਹੀਂ ਬਾਪੂ।
ਪੱਤਾ ਹੀ ਦੇ ਦੇ ਯਾਰ।
ਉਹ ਪੰਜ ਪੰਜ ਫੜਾ ਉਰੇ,
ਪੱਤਾ ਦਾ ਸੱਦ ਮੈਂ ਮੈਂ ਲੈ ਕੇ ਭੱਜਣ ਮੇਰਾ ਸਾਲਿਆ।
ਆ ਉਹ ਸਾਲਾ ਭਰਾ ਉਹੀ ਆ।
ਪੰਜ ਸੌ ਫੜਾ ਪਹਿਲਾਂ ਜਿਹੜੇ ਲਏ।
ਉਹ ਭੂਸੇ ਮਿਲਾ ਕੇ ਦੇਖਣਾ ਇਸ ਤਾਂ ਨਾਲ।
ਯਾਰ ਲਾਣਾ ਹੀ ਆ, ਇੱਕ ਪੱਤਾ ਦੇ ਦੇ ਜੇ ਪੂਰਾ ਤੂੰ।
ਪਤਾ ਹੀ ਆ, ਲਿਆ ਫੜਾ ਢਾਈ ਸੌ ਰੁਪਇਆ ਆ, ਤਿੰਨ ਸੌ
ਦੋ ਸੌ ਦਾ ਦਵਾਂਗੇ ਸਾਲਾ।
ਤਿੰਨ ਸੌ ਦਾ।
ਦੇ, ਦੋ ਸੌ ਵਾਲਾ ਨਹੀਂ ਹੈਗਾ ਵੀਰੇ, ਕਿਸੇ ਦਾ ਸਮਾਨ ਆ ਵਿੱਚ।
ਚੱਲ ਫਿਰ ਦੋ ਢਾਈ ਸੌ ਲੈ ਲਾ, ਫਿਰ ਢਾਈ ਸੌ ਲੈ ਲਾ।
ਚੱਲ ਚੱਲ, ਤੈਨੂੰ ਇਹ ਸੌ ਸੌ ਦਾ ਤਾਂ ਦੇ ਦੇ, ਸੌ
ਵਿੱਚ ਭੈਣ ਦੀ ਫੁੱਦੂ।
ਉਹ ਤਿੰਨ ਦਾ ਦੇ ਦੇ ਯਾਰ।
ਦਾ ਤਾਂ ਦੇ।
ਆ ਬਾਪੂ ਨੂੰ ਦੇ ਬੜਾ ਤੈਨੂੰ, ਬਾਪੂ ਬਾਪੂ ਨੂੰ
ਇਹਨੂੰ ਦੇ ਪਹਿਲਾਂ ਤੂੰ ਤੂੰ
ਨਹੀਂ, ਮੈਨੂੰ ਤੋਰੀ ਮੈਨੂੰ
ਦੇ, ਬਾਪੂ ਨੂੰ ਦੇ ਪਹਿਲਾਂ,
ਉਹ ਇਹਨੂੰ ਦੇ।
ਕਾਹਲੀ ਆ ਮੇਰਾ ਪੁੱਤ ਬਣ ਕੇ ਜਾ।
ਹੋਰ ਯਾਰ, ਅਸੀਂ ਵੀ
ਬਾਪੂ
ਲੈ ਬਾਪੂ ਦੰਦ ਜਾ।
ਰੋਡ ਤੇ ਖੜੇ ਆ, ਅਸੀਂ ਵੀ
ਹਾਂ, ਸਾਨੂੰ ਵੀ ਡਾਲਾ ਦੇ ਰੋਡ ਤੇ ਖੜੇ ਆ।
ਲੈ ਕੀ ਕੀ ਕਰਾਂ ਹੁਣ?
ਰੋਡ। ਹੁਣ ਆਪਾਂ ਇਹ ਤੋਂ ਕਿੰਨੇ ਲੈ ਲਈਏ? ਛੇ ਲੈ, ਛੇ ਲੈ ਲੈਂਦੇ ਆ, ਤਿੰਨ ਤਿੰਨ ਖਾ ਲੈਂਦੇ ਆ। ਹੂੰ
ਉਹ ਮਿੰਟ ਬਾਅਦ ਭਰਾਵਾ ਤੂੰ ਫੁੰਡ ਕਢਾਏਗਾ, ਰਹਿਣ ਦੇ ਯਾਰ ਬੱਬੇ।
ਭੈਣ ਦੀ ਬੜੀ ਪੱਟ ਕੱਟ
ਯਾਰ ਉਹ ਕੱਟ ਦੇ ਹੁਣ ਛੇ ਤੂੰ,
ਉਹਦੇ ਫੜਾ,
ਕੱਟ ਕੇ ਕੱਟ ਕੇ ਤੈਨੂੰ ਆ।
ਛੇ ਕੱਟ, ਤੈਨੂੰ
ਉਹਦੇ ਫੜਾ ਯਾਰ,
ਆ ਦੇਖ ਪੰਜ ਲੈ ਗਏ, ਆ ਦੇਖ ਆ ਫੜ।
ਕਹੀ ਤਾਂ ਇੰਨੇ ਪੈਸੇ ਦੇ ਰਹੇ ਆ।
ਫੁੰਡ ਕਢਾ ਕੇ ਰੱਖ ਦੇਗਾ।
ਆ ਲੈ ਪੈਸੇ ਫੜ। ਓ ਯਾਰ ਲੈ
ਲੰਨ ਕਿਹੜਾ ਭੈਣ ਦੇ ਭਰਾ ਦੀ ਬੜੇ ਨਾਮ ਕਹੀ ਲੌਂਡਿਆ।
ਕਿੰਨੇ ਲੈਣੇ, ਕਿੰਨੇ ਦੇਣੇ?
ਆ ਫੜ।
ਸੌ ਲੱਤੇ ਸੀ ਚੱਕ।
ਸੌ ਦੇ ਛੇ ਕਢਾ
ਓਏ
ਓਏ ਲੌਂਡਾ ਸਹੀ ਹੋ ਗਏ ਮੇਰੇ ਲੰਨ
ਯਾਰ।
ਉਹ ਇੱਕ ਸੌ ਵੀਹ ਦੇ ਤੇ, ਇੱਕ ਸੌ ਵੀਹ ਦੇ ਤੇ ਆਪਾਂ ਯਾਰ, ਇਹੋ ਜੀ ਕੋਈ ਗੱਲ ਨਹੀਂ।
ਦੀ ਹੈ, ਲੰਨ ਦੀ ਨਾਲ ਇੱਕ ਸੌ ਵੀਹ ਕਿੰਨੇ ਓਏ?
ਇੱਕ ਸੌ ਵੀਹ ਦੇ ਕਿੰਨੇ ਆਣਗੇ? ਛੇ ਹੀ ਆਣਗੇ।
ਵੀਹ ਰੁਪਏ ਨਾਲ ਸਾਹਿਬ।
ਹਾਂ ਤੂੰ ਸਾਹਿਬ
ਆਹ ਪੱਤਾ ਇਹ ਫੜੀ ਜਾਂਦਾ।
ਉਹ ਭੂਸੇ ਮਹੀਂ ਫਿਰ ਲੈਣੇ ਹੁਣ ਕੀ ਛੇ ਨੇ ਆ ਪੰਜ ਨੇ, ਇੱਕ ਹੋਰ ਫੜਾ ਆ ਫੜਾ ਫੜ ਆ ਪੱਤਾ ਫੜਾ ਉਰੇ।
ਉਹ ਪੰਜ, ਇੱਕ ਇੱਕ ਹੋਰ ਦੇ ਤੂੰ ਸਮਾਂ ਦੀ।
ਉਹ ਘਰ ਦਾ ਇਹ ਪੱਤਾ ਨਹੀਂ ਫੜਾਉਂਦਾ ਯਾਰ, ਇਹ ਜੋ ਲਾ ਤੂੰ, ਇਹ ਵੀ ਇਹਦੇ ਨਾਲ ਦਾ ਹੀ ਆ, ਨਾਲ ਦਾ ਹੀ ਆ।
ਹਾਂ
ਉਹ ਮੇਰਾ ਸਾਲਾ ਪੱਤੇ ਕਿ ਸਾਨੂੰ ਪੰਜ ਦਾ ਸਾਫ ਦੇ ਦੇਣਾ।
ਐਵੇਂ ਉਲਝਾਈ ਜਾਂਦਾ ਉਧਰੋਂ।
ਜਾ ਲਿਆ ਮੇਰੇ ਸਾਲੇ ਲੰਡੇ ਜਣੇ ਪੈਸੇ ਪੂਰੇ ਦੇ ਦੇ ਕੇ ਇਹਨਾਂ ਦੇ ਬੈਠ ਗਏ ਨਾ,
ਹੁਣ ਪੈਸੇ ਵੀ ਤੈਨੂੰ ਦੇਖ ਲੈ ਪੂਰੇ ਵੀ ਦੇਤੇ ਫੇਰ ਵੀ।
ਪੈਸੇ ਪੂਰੇ ਦੇ ਛੇ ਦਿੱਤੇ ਨੇ, ਦੇਖ ਲੈ, ਠੀਕ ਹੈ ਨਾ?
ਅਸੀਂ ਤਾਂ ਸੌ ਦੇ ਛੇ ਲੈ ਕੇ ਜਾਂਦੇ ਆ ਯਾਰ, ਅਸੀਂ ਤਾਂ ਸੌ ਦੇ ਛੇ ਲੈ ਕੇ ਜਾਂਦੇ ਆ
ਸੱਠ ਸੱਠ ਬਣ ਗਏ ਨਾ, ਠੀਕ ਹੈ? ਇੱਕ ਸੌ ਵੀਹ ਬਣ ਗਏ, ਤੂੰ ਛੇ ਲੈ ਕੇ ਲਾਉਂਦੇ ਕੇ ਬਾਅਦ ਦੇ ਦੇ ਮੈਨੂੰ।
ਠੀਕ ਆ। ਉਹ ਨਹੀਂ, ਜੇ ਨਹੀਂ ਲੈ ਕੇ ਜਾਂਦੇ ਵੀਰੇ, ਇੱਕ ਵੱਧ ਕਿਵੇਂ ਤੇ
ਕਿਤੇ ਬਾਅਦ ਚੋਂ। ਇੱਕ ਸੌ ਵੀਹ ਦਿੱਤੇ ਆ ਕਿ ਤੀਹ ਦਿੱਤੇ ਆ ਤੈਨੂੰ? ਇੱਕ ਸੌ ਇੱਕ ਸੌ ਵੀਹ,
ਇੱਕ ਸੌ ਵੀਹ ਦਿੱਤੇ ਆ ਵੀਰੇ, ਕੀ ਹੋ ਗਿਆ ਯਾਰ? ਸੌ ਦੇ ਪੰਜ ਹੁੰਦੇ ਆ, ਇੱਕ ਵੱਧ ਲੈ ਗਿਆ ਫਿਰ ਵੀ।
ਹਾਂ ਸੌ ਦੇ ਪੰਜ। ਨਹੀਂ ਨਹੀਂ, ਛੇ, ਇੱਕ ਸੌ ਵੀਹ ਦਿੱਤੇ ਆ ਫਿਰ ਤੈਨੂੰ।
ਕਿੱਥੇ ਲੌੜਾ ਲੈ ਗਿਆ ਵੱਧ ਖਾ ਦਿਖਾ ਵੱਧ।
ਆਹ ਦੇਖ
ਫਿਰ ਛੇ, ਇੱਕ ਸੌ ਵੀਹ ਤਾਂ
ਤਿੰਨ ਤੇ ਸਹੀ ਹੋ ਗਏ, ਫਿਰ ਇੱਕ ਵੱਧ ਦੇਵਾਂ ਦੀ
ਨਾ ਉਹ
ਦਿੱਤੇ ਆ ਤੈਨੂੰ। ਠੀਕ ਆ ਹੁਣ ਸਾਹਿਬ
ਸੌ ਰੁਪਏ ਦਾ ਦਵਾ ਦੇ।
ਹੈ?
ਸੌ ਰੁਪਏ ਦਾ, ਸੌ ਰੁਪਏ ਦਾ ਲੈ ਕੇ ਜਾਣਾ ਸੌ
ਕਿਵੇਂ? ਆ ਜਾ, ਦੇ ਦੇ ਮਾਤਾ ਨੂੰ।
ਸੌ ਦੇ, ਸੌ ਦੇ
ਲੈ ਮਾਤਾ।
ਹੁਣ ਆਪਾਂ ਕਿੱਥੇ ਖਾਈਏ?
ਵੱਧ ਦੇ ਦੇ ਕਿਸੇ ਇੱਕ ਹੋਰ ਦੇ ਮਾਂ ਨੂੰ, ਇੱਕ ਹੋਰ ਦੇ,
ਮਾਰ ਕੇ ਵੱਧ ਦਿੱਤਾ ਸੀ ਉਹਨੇ ਮੁੰਡੇ ਨੇ।
ਉਹ ਬਾਬਾ ਕਿਸੇ ਦਾ ਸਮਾਨ ਆ ਬਾਬੇ ਯਾਰ, ਤੂੰ
ਇੱਕ ਹੋਰ ਦੇ, ਇੱਕ ਹੋਰ ਦੇ। ਕਿਉਂ
ਦੇ ਦੇ ਪੁੱਤ, ਕੋਈ ਨਾ।
ਇਹ ਕਹੀ। ਉਹ ਮੈਂ ਤਾਂ ਕਿਸੇ ਦਾ ਸਮਾਨ ਮੈਂ ਪੈਸੇ ਪੂਰੇ ਕਰਨੇ ਨੇ।
ਇੱਕ ਹੋਰ ਦੇ ਨਾ, ਫਿਰ ਛੇ ਹੁੰਦੇ ਨੇ।